ਹੁਕਮੀ ਹੋਵਨ ਆਕਾਰ, ਆਕਾਰ ਤੇ ਵਿਸਰਾਮ ਹੈ ਅਤੇ ਆਕਾਰ ਨਹੀਂ ਬੋਲਣਾ, ਐੜੇ ਦਾ ਕੰਨਾ ਲੱਗਾ ਹੋਇਆ ਹੈ, ਐੜੇ ਦੇ ਕੰਨੇ ਦੀ ਆਵਾਜ਼ ਲਗਾ ਕੇ ਆਕਾਰ। ਹੁਕਮ ਨਾ ਕਹਿਆ ਜਾਈ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਵਿੱਚ ਹੀ ਸਾਰੇ ਆਕਾਰ ਬਣਦੇ ਨੇ। ਸੂਰਜ, ਚੰਦਰਮਾ, ਤਾਰੇ, ਬ੍ਰਹਿਮੰਡ, ਖੰਡ ਅਤੇ 84 ਲੱਖ ਜੂਨ ਦੇ ਅੰਡਜ, ਜੇਰਜ, ਸੇਤਜ ਤੇ ਉਤਭੁਜ ਆਦਿਕ ਸਾਰੇ ਉਸ ਦੇ ਹੁਕਮ ਵਿੱਚ ਹੀ ਰੂਪ ਸਰੂਪ ਬਣਦੇ ਨੇ। ਹੁਕਮ ਇਤਨਾ ਵੱਡਾ ਹੈ ਕਿ ਸੰਪੂਰਨ ਰੂਪ ਦੇ ਵਿੱਚ ਉਸ ਦਾ ਵਰਣਨ, ਕਥਨ ਕੀਤਾ ਹੀ ਨਹੀਂ ਜਾ ਸਕਦਾ। ਇਤਨਾ ਉਸ ਦਾ ਹੁਕਮ ਵਿਸ਼ਾਲ ਹੈ। ਹੁਕਮੀ ਹੋਵਨ ਜੀਅ, ਜੀਅ ਤੇ ਵਿਸਰਾਮ ਹੈ। ਜੱਜੇ ਦੀ ਬਿਹਾਰੀ ਅੱਗੇ ਐੜਾ ਲੱਗਾ, ਇਸ ਕਰਕੇ ਜੱਜੇ ਦੀ ਬਿਹਾਰੀ ਦੀ ਆਵਾਜ਼ ਨੂੰ ਥੋੜ੍ਹਾ ਲੰਬਾ ਕਰਕੇ ਥੋੜ੍ਹੀ ਜਿਹੀ ਐੜੇ ਦੀ ਆਵਾਜ਼ ਵਿੱਚ ਆ ਜਾਵੇ। ਜੀ, ਇਸ ਤਰ੍ਹਾਂ ਬੋਲਣਾ ਹੈ। ਹੁਕਮ ਮਿਲੈ ਵਡਿਆਈ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਵਿੱਚ ਹੀ ਸਾਰੇ ਜੀਵ ਜੰਤੂ ਜਿਹੜੇ ਨੇ, ਉਹ ਪੈਦਾ ਹੁੰਦੇ ਨੇ। ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਜੀਵਾਂ ਨੂੰ ਵਡਿਆਈ, ਛੁਟਿਆਈ ਸਭ ਉਸ ਦੇ ਹੁਕਮ ਦੇ ਵਿੱਚ ਹੀ ਮਿਲਦੀ ਹੈ। ਹੁਕਮੀ ਉੱਤਮ ਨੀਚ, ਨੀਚ ਤੇ ਵਿਸਰਾਮ ਹੈ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜਿਹੜੇ ਉੱਤਮ ਜੀਵ ਨੇ, ਕਈ ਵਾਰ ਉਹ ਨੀਚ ਬਣ ਜਾਂਦੇ ਨੇ। ਕਈ ਵਾਰ ਜਿਹੜੇ ਨੀਚ ਸੁਭਾਅ ਵਾਲੇ ਇਨਸਾਨ ਨੇ, ਉਹ ਉੱਤਮ ਬਣ ਜਾਂਦੇ ਨੇ। ਉਸ ਪਰਮੇਸ਼ਰ ਦੇ ਹੁਕਮ ਵਿੱਚ ਹੀ ਉੱਚੇ ਜੀਵ ਨੇ, ਨੀਵੇਂ ਜੀਵ ਨੇ। ਹੁਕਮ ਲਿਖ ਦੁੱਖ ਸੁਖ ਪਾਈਅਹਿ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਲਿਖੇ ਹੋਏ ਦੇ ਮੁਤਾਬਕ ਹੀ ਜੀਵ ਜਿਹੜਾ ਹੈ ਦੁੱਖ ਅਤੇ ਸੁੱਖ ਪ੍ਰਾਪਤ ਕਰਦਾ ਹੈ। ਪਾਈਅਹਿ, ਪਾਈਐ ਨਹੀਂ ਬੋਲਣਾ, ਪਾਈਅਹਿ। ਇਕਨਾ ਹੁਕਮੀ ਬਖਸ਼ੀਸ। ਬਖਸ਼ੀਸ ਜੋ ਸ਼ਬਦ ਹੈ, ਇਹਦੇ ਵਿੱਚ ਖੱਖੇ ਦੀ ਜਗ੍ਹਾ ਤੇ ਕਈ ਕੱਕਾ ਲਾ ਕੇ ਬਕਸੀਸ ਬੋਲ ਦਿੰਦੇ ਨੇ। ਜ਼ੋਰ ਦੇ ਨਾਲ ਖੱਖੇ ਦੀ ਆਵਾਜ਼ ਕੱਢਣੀ ਹੈ। ਇਕਨਾ ਨੂੰ ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਦੇ ਵਿੱਚ ਬਖਸ਼ਿਸ਼ ਪ੍ਰਾਪਤ ਹੁੰਦੀ ਹੈ, ਅਕਾਲ ਪੁਰਖ ਦੇ ਮਿਲਾਪ ਦੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ ਅਤੇ ਅਨੰਤ ਤਰ੍ਹਾਂ ਦੇ ਸੰਸਾਰ ਦੇ ਗੁਣ, ਵਿੱਦਿਆ, ਵਡਿਆਈ ਇਤ ਆਦਿਕ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਇਕ ਹੁਕਮੀ ਸਦਾ ਭਵਾਈਅਹਿ, ਭਵਾਈ ਅਹਿ ਬੋਲਣਾ ਹੈ, ਇਕੱਠਾ ਬੋਲਣਾ ਹੈ, ਭਵਾਈਅਹਿ, ਭਵਾਈਐ ਨਹੀਂ ਬੋਲਣਾ, ਫਿਰ ਹਾਹਾ ਨਾਲੋਂ ਲੱਥ ਜਾਂਦਾ ਹੈ। ਇੱਕ ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਭੌਂਦੇ ਫਿਰਦੇ ਨੇ 84 ਲੱਖ ਜੂਨਾਂ ਦੇ ਵਿੱਚ। ਹੁਕਮੈ ਅੰਦਰ ਸਭ ਕੋ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਵਿੱਚ ਹੀ ਸਭ ਕੋਈ ਹੈ। ਜਿਸ ਤਰ੍ਹਾਂ ਕਿ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਤਾਂ ਕੋ ਤੇ ਵਿਸਰਾਮ ਹੈ। ਬਾਹਰ ਹੁਕਮ ਨਾ ਕੋਏ, ਕੋਈ ਵੀ ਅਕਾਲ ਪੁਰਖ ਦੇ ਹੁਕਮ ਤੋਂ ਬਾਹਰ ਨਹੀਂ ਹੈ। ਨਾਨਕ, ਇੱਥੇ ਛੋਟੀ ਯਮਕੀ ਹੈ, ਭਾਵ ਛੋਟਾ ਵਿਸਰਾਮ ਹੈ। ਹੁਕਮੈ ਜੇ ਬੁੱਝੈ, ਜੇ ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਨੂੰ ਬੁੱਝ ਲਵੈ, ਬੁੱਝੈ ਤੇ ਵਿਸਰਾਮ ਹੈ ਅਤੇ ਬੁਝੈ ਨਹੀਂ ਬੋਲਣਾ ਹੈ। ਜੇ ਬੁਝੈ ਬੋਲੀਏ, ਅਰਥ ਉਲਟ ਕੇ ਅਨਰਥ ਹੋ ਜਾਂਦਾ ਹੈ। ਬੁਝੈ ਦੇ ਨਾਲ ਇਹ ਬਣ ਜਾਂਦਾ ਹੈ ਕਿ ਜੇ ਅਕਾਲ ਪੁਰਖ ਦਾ ਹੁਕਮ ਬੁਝ ਜਾਏ, ਖਤਮ ਹੋ ਜਾਏ। ਤਾਂ ਇੱਥੇ ਹੈ ਕਿ ਬੁੱਝੈ, ਸਮਝ ਲੈਣਾ। ਜਿਹੜਾ ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਨੂੰ ਬੁੱਝ ਲਵੇਗਾ, ਸਮਝ ਲਵੇਗਾ, ਤਾਂ ਹਉਮੈ ਕਹੈ ਨਾ ਕੋਏ। ਉਹ ਫਿਰ ਹਉਮੈ ਦੇ ਵਿੱਚ ਕੋਈ ਗੱਲ ਨਹੀਂ ਕਰੇਗਾ ਕਿ ਆਹ ਮੈਂ ਕੀਤਾ ਤੇ ਮੈਂ ਨਾ ਹੁੰਦਾ ਤੇ ਨਹੀਂ ਸੀ ਹੋਣਾ। ਅਕਾਲ ਪੁਰਖ ਦੇ ਹੁਕਮ ਨੂੰ ਬੁੱਝਣ ਵਾਲਾ ਇਨਸਾਨ ਇਹ ਸਮਝ ਲੈਂਦਾ ਹੈ ਕਿ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਸਭ ਕੁਝ ਹੋਇਆ ਹੈ, ਬੇਸ਼ੱਕ ਉਹ ਮੇਰੇ ਰਾਹੀਂ ਹੋਇਆ ਹੈ ਜਾਂ ਕਿਸੇ ਹੋਰ ਰਾਹੀਂ ਹੋਇਆ ਹੈ। ਤਾਂ ਸ਼ੁੱਧ ਉਚਾਰਨ ਤੇ ਸ਼ੁੱਧ ਪਾਠ, ਸਾਧ ਸੰਗਤ ਜੀ, ਉਪਰਾਲਾ ਕਰੋ ਸਿੱਖਣ ਦਾ। ਅਗਲੀ ਵੈਲੀਅਮ ਤੁਹਾਨੂੰ ਇਸ ਤੋਂ ਬਾਅਦ ਮਿਲ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।